ਸਤਿ ਸ੍ਰੀ ਅਕਾਲ ਸੰਗਤ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਗੋਬਿੰਦ ਸਾਹਿਬ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਣੀ ਹੇਮਕੁੰਟ ਸਾਹਿਬ ਯਾਤਰਾ ਸਟਾਰਟ ਸਟਾਰਟ ਹੋਈ ਹੋਈ ਹੈ ਜੀ, ਤੇ ਆਪਾਂ ਪੈਦਲ ਯਾਤਰਾ, ਆਪਣੀ ਪੈਦਲ ਯਾਤਰਾ ਪਹੁੰਚ ਗਈ ਹੈ ਗੁਰਦੁਆਰਾ ਗੋਬਿੰਦ ਧਾਮ। ਦਰਸ਼ਨ ਕਰੋ ਜੀ ਦਰਬਾਰ ਸਾਹਿਬ ਗੁਰੂ ਗੋਬਿੰਦ ਧਾਮ ਜੀ। ਇਹ ਗੁਰਦੁਆਰਾ ਸਾਹਿਬ ਗੋਬਿੰਦ ਘਾਟ ਤੋਂ ਤੇਰਾਂ ਕਿਲੋਮੀਟਰ ਉੱਪਰ ਹੈ ਜੀ। ਇਹ ਇਸ ਵਿੱਚ ਚਾਰ ਕਿਲੋਮੀਟਰ ਗੱਡੀ ਤੇ ਅੱਗੇ ਅੱਠ ਨੌ ਕਿਲੋਮੀਟਰ ਟਰੈਕਿੰਗ ਦਾ ਰਸਤਾ ਜੀ ਸਾਰਾ ਪੈਦਲ। ਦਰਬਾਰ ਸਾਹਿਬ ਦੇ ਦਰਸ਼ਨ ਕਰੋ ਜੀ, ਗੁਰਦੁਆਰਾ ਗੋਬਿੰਦ ਧਾਮ। ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Travel History, ਤੇ ਅੱਗੇ ਹੋਰ ਵੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਚੈਨਲ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰੋ, ਲਾਈਕ ਕਰੋ। ਸੰਗਤ ਜੀ, ਇਹ ਉਹ ਦਰਖਤ ਹੈ ਜੀ ਜਿੱਥੇ ਜਦੋਂ ਫੌਜੀ ਫੌਜੀ ਨੇ ਜਿਸ ਫੌਜੀ ਨੇ ਇਸ ਗੁਰਦੁਆਰਾ ਸਾਹਿਬ ਦੀ ਖੋਜ ਕੀਤੀ ਤੇ ਉਹ ਇਸ ਦਰਖਤ ਵਿੱਚ ਰਹਿੰਦਾ ਸੀ ਜਾਨਵਰਾਂ ਤੋਂ ਬਚਣ ਲਈ। ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਲੰਗਰ ਹਾਲ ਹੈ ਜੀ, ਤੇ ਉੱਪਰ ਸਰਾਂ ਬਣੀ ਹੋਈ ਹੈ ਰਹਿਣ ਵਾਸਤੇ, ਸਾਰੀਆਂ ਸਰਾਵਾਂ ਬਣੀਆਂ ਹੋਈਆਂ, ਕਮਰੇ ਮਿਲੇ ਹੋਏ ਮਿਲ ਜਾਂਦੇ ਇੱਥੇ ਬਣੇ ਹੋਏ ਸਾਰੇ। ਤੇ ਅਸੀਂ ਆਪਣਾ ਕਮਰਾ ਲੈ ਕੇ ਤੇ ਉਹ ਤੋਂ ਬਾਅਦ ਅਸੀਂ ਥੋੜ੍ਹਾ ਅੱਗੇ ਘੁੰਮਣ ਚਲੇ ਗਏ ਜੀ, ਇੱਥੇ ਦੇ ਖੂਬਸੂਰਤੀ ਦਾ ਆਨੰਦ ਮਾਣਨ ਲਈ। ਦੇਖੋ ਜੀ ਇੱਥੋਂ ਬਣੇ ਹੋਏ ਝਰਨੇ ਸਾਰੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤੇ ਹੋਰ ਵਧੀਆ ਵਧੀਆ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤੁਸੀਂ ਅੱਗੇ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ।